ਉਹ ਸਾਡੀ ਜਦੋਂ ਅਸੀਂ ਸਾਰੇ ਇਕੱਠੇ ਸੀ, ਉਦੋਂ ਕੋਰ ਕਮੇਟੀ ਦੇ ਵਿੱਚ ਫੈਸਲਾ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿ ਉੱਥੇ ਬੀਬੀ ਜਗੀਰ ਕੌਰ, ਵਡਾਲਾ ਸਾਹਿਬ, ਕੇਪੀ ਸਿੰਘ, ਡਾਕਟਰ ਸੁੱਖੀ, ਇਹ ਚਾਰ ਬੰਦੇ ਇੰਚਾਰਜ ਹੋਣਗੇ। ਇਹ ਬੰਦਾ ਲੱਭਣਗੇ, ਇਹ ਅਨਾਉਂਸ ਕਰਨਗੇ, ਇਹੀ ਕੰਪੇਨ ਚਲਾਉਣਗੇ, ਇਹ ਮੇਨ ਇੰਚਾਰਜ ਨੇ। ਉੱਥੋਂ ਕੋਰ ਕਮੇਟੀ ਦੀ ਮੀਟਿੰਗ ਕਰਨ ਤੋਂ ਬਾਅਦ ਉਹ ਵਾਪਸ ਚਲੇ ਗਏ। ਉਹਨਾਂ ਨੇ ਬੰਦਾ ਲੱਭਣਾ ਸ਼ੁਰੂ ਕੀਤਾ। ਉਹਨਾਂ ਨੇ ਐਪਲੀਕੇਸ਼ਨਾਂ ਮੰਗੀਆਂ, ਤਕਰੀਬਨ ਦਸ ਪੰਦਰਾਂ ਐਪਲੀਕੇਸ਼ਨਾਂ ਉਹਨਾਂ ਕੋਲ ਆ ਗਈਆਂ। ਉਹਨਾਂ ਦੇ ਵਿੱਚ ਉਹਨਾਂ ਨੇ ਸਕਰੀਨ ਕੀਤਾ ਵੀ ਕਿਹੜਾ, ਉਹਨਾਂ ਨੇ ਇਹ ਬੀਬੀ ਜਿਹੜੀ ਸੁਰਜੀਤ ਕੌਰ ਹੈ ਉਹ ਕੈਂਡੀਡੇਟ ਚੁਣ ਲਈ। ਸਾਡੀ ਸਾਬਕਾ ਇਹ ਐਮ ਸੀ ਵੀ ਹੈ, ਇਹਦੇ ਘਰ ਵਾਲਾ ਵੀ ਸਾਰੀ ਜ਼ਿੰਦਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਹਾ, ਗਰੀਬ ਪਰਿਵਾਰ ਹੈ ਪਰ ਮਿਹਨਤੀ ਪਰਿਵਾਰ ਹੈ। ਇਹਨਾਂ ਨੇ ਉਹਦੀ ਕੰਪੇਨ ਸ਼ੁਰੂ ਕਰਨੀ ਸ਼ੁਰੂ ਕਰਤੀ, ਕਾਗਜ਼ ਭਰਨੇ ਸ਼ੁਰੂ ਕਰਤੇ, ਸਾਰਾ ਕੁਝ ਠੀਕ ਹੋ ਗਿਆ। ਲਾਸਟ 'ਤੇ ਆ ਕੇ ਉਹਨੂੰ ਸਿੰਬਲ ਦੇਣਾ ਸੀ, ਅਥਾਰਟੀ ਲੈਟਰ ਦੇਣਾ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਥਾਰਟੀ ਲੈਟਰ ਵੀ ਭੇਜਤਾ, ਉਹਨਾਂ ਨੂੰ ਅਥਾਰਟੀ ਲੈਟਰ ਵੀ ਮਿਲ ਗਿਆ, ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਿਆ। ਚੋਣ ਨਿਸ਼ਾਨ ਮਿਲਣ ਤੋਂ ਬਾਅਦ ਦੇ ਵਿੱਚ ਉਹ ਨਹੀਂ ਪਤਾ ਵੀ ਕੀ ਕਾਰਨ ਸੀ ਕੀ ਨਹੀਂ, ਜਿੱਦੇ ਕਾਗਜ਼ ਵਾਪਸ ਲੈਣੇ ਸੀ ਉਹਦੇ ਸਾਥ ਸੁਖਬੀਰ ਸਿੰਘ ਬਾਦਲ ਨੇ ਸੁਨੇਹਾ ਭੇਜਤਾ ਕਿ ਵੀ ਤੁਸੀਂ ਕਾਗਜ਼ ਵਾਪਸ ਲੈ ਲਓ। ਅਤੇ ਨਾਲ ਹੀ ਜਿਹੜੇ ਉੱਥੇ ਪ੍ਰਧਾਨ ਸਾਹਿਬ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹੇ ਦੇ, ਉਹ ਉਹਨਾਂ ਦੇ ਜਾਅਲੀ ਸਾਈਨ ਕਰਕੇ, ਆਪਾਂ ਅਖਬਾਰਾਂ ਸਾਰਿਆਂ 'ਚ ਪੜ੍ਹੀ ਹੈ, ਅਖਬਾਰਾਂ ਦੇ ਵਿੱਚ ਆਇਆ, ਸਾਈਨ ਕਰਕੇ ਉਹਨਾਂ ਦੇ ਕਾਗਜ਼ ਵਾਪਸ ਚਲਾਉਣ ਚਲੇ ਗਏ। ਉਹ ਕਾਗਜ਼ ਹਾਲੇ ਵਾਪਸ ਲੈ ਹੀ ਰਹੇ ਸੀ, ਇੰਨੇ ਉਹ ਬੀਬੀ ਚਲੀ ਗਈ ਕਿ ਨਹੀਂ ਜੀ ਮੈਂ ਕਾਗਜ਼ ਤਾਂ ਵਾਪਸ ਲੈਣੇ ਨਹੀਂ ਆਪਣੇ। ਅਤੇ ਉਹ ਗੱਲ ਚੱਲੀ ਵੀ ਚਾਰ ਸੌ ਵੀਹ ਦਾ ਕੇਸ ਬਣਦਾ ਹੈ, ਜੇ ਤੁਸੀਂ ਕਿਸੇ ਬੰਦੇ ਦੇ ਗਲਤ ਸਾਈਨ ਕਰਕੇ, ਗਲਤ ਅਥਾਰਟੀ ਲੈ ਕੇ ਗਲਤ ਕਾਗਜ਼ ਵਾਪਸ ਕਰਦੇ ਹੋ। ਚਲੋ ਫਿਰ ਉਹ ਕਹਿ ਕੇ ਉੱਥੋਂ ਦੌੜ ਗਈ। ਅਤੇ ਫਿਰ ਇਹਨਾਂ ਨੇ ਅਨਾਉਂਸ ਕਰਤਾ ਕਿ ਵੀ ਆਪਾਂ ਤਾਂ ਬੀ ਐਸ ਪੀ ਦੇ ਕੈਂਡੀਡੇਟ ਦੀ ਸਪੋਰਟ ਕਰਨੀ ਹੈ। ਉਹ ਤੁਸੀਂ ਬੀਬੀ ਦੀ ਸਟੇਟਮੈਂਟ ਪੜ੍ਹੀ ਹੋਣੀ ਹੈ ਵੀ ਮੈਂ ਗਰੀਬ ਜ਼ਰੂਰ ਹਾਂ ਪਰ ਮੈਂ ਜਲਾਲਤ ਨਹੀਂ ਸਹਿ ਸਕਦੀ। ਸਾਡਾ ਕਿਰਦਾਰ ਹੈ ਕੋਈ, ਸਾਡੇ ਲੋਕਾਂ ਦੇ ਵਿੱਚ ਸਾਡਾ ਆਧਾਰ ਹੈ ਕੋਈ। ਵੀ ਹੁਣ ਜਦੋਂ ਤੁਸੀਂ ਮੈਨੂੰ ਟਿਕਟ ਵੀ ਦਿੱਤੀ ਹੈ, ਤੁਸੀਂ ਚੋਣ ਨਿਸ਼ਾਨ ਵੀ ਦਿੱਤਾ ਹੈ, ਹੁਣ ਸਾਰਾ ਕੁਛ ਅਸੀਂ ਸਾਰਿਆਂ ਨੂੰ ਕਹਿ ਵੀ ਲਿਆ, ਅਸੀਂ ਪੰਜ ਲੱਖ ਰੁਪਏ ਦੇ ਬੋਰਡ ਵੀ ਛਪਾ ਲਏ। ਦੇਖੋ ਗਰੀਬ ਆਦਮੀ ਖਾਤਰ ਪੰਜ ਲੱਖ ਰੁਪਇਆ ਬਹੁਤ ਬੜੀ ਅਮਾਊਂਟ ਹੁੰਦੀ ਹੈ। ਅਤੇ ਅੱਜ ਤੁਸੀਂ ਕਹਿੰਦੇ ਸਾਨੂੰ ਵਾਪਸ ਕਰ ਲਓ, ਆਪਾਂ ਬੀ ਐਸ ਪੀ ਸਪੋਰਟ ਕਰਨੀ ਹੈ। ਜੇ ਬੀ ਐਸ ਪੀ ਸਪੋਰਟ ਵੀ ਕਰਨੀ ਸੀ ਤਾਂ ਜਿਹੜੇ ਬਾਕੀ ਰਹਿੰਦੇ ਨੇ ਚਾਰ ਦੇ ਵਿੱਚ ਕਿਸੇ ਨਾ ਕੋਈ ਕੰਪਰੋਮਾਈਜ਼ ਕਰ ਲੈਂਦੇ। ਉਹ ਤੋਂ ਪਹਿਲਾਂ ਹੀ ਉਹਦੇ ਕਾਗਜ਼ ਵਾਪਸ ਕਰਾਉਣ ਦੀ ਜਿਹੜੀ ਗੱਲ ਸੀ ਉਹ ਕਿਸੇ ਦੇ ਵੀ ਹਜ਼ਮ ਨਹੀਂ। ਅੱਜ ਹੁਣ ਮੈਨੂੰ ਨਹੀਂ ਪਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਤੱਕੜੀ ਚੋਣ ਨਿਸ਼ਾਨ ਹੈ, ਉੱਥੇ ਉਹ ਜਦੋਂ ਬੀ ਐਸ ਪੀ ਨੂੰ ਸਪੋਰਟ ਕਰਨਗੇ ਤਾਂ ਉਹਦਾ ਅਸਰ ਕੀ ਪਊਗਾ।
ਕਿ ਇੱਕ ਪਾਸੇ ਆਪਾਂ ਕਹਿੰਦੇ ਹਾਂ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਾਂ ਤੇ ਦੂਜੇ ਪਾਸੇ ਆਪਾਂ ਤੱਕੜੀ ਨੂੰ ਛੱਡ ਕੇ ਆਪਾਂ ਬੀਐਸਪੀ ਸਪੋਰਟ ਕਰ ਰਹੇ ਹਾਂ। ਇਹ ਤਾਂ ਇਹ ਤੋਂ ਇਹੀ ਕਲੀਅਰ ਹੋ ਗਿਆ ਕਿ ਵੀ ਉਹ ਸ਼੍ਰੋਮਣੀ ਅਕਾਲੀ ਕਮੇਟੀ ਦੇ ਅਕਾਲੀ ਦਲ ਦੇ ਪ੍ਰਧਾਨ ਹੀ ਹੈ ਨਹੀਂ, ਬਾਗੀ ਹੋ ਗਏ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਕੈਂਡੀਡੇਟ ਉਹਦਾ ਵਿਰੋਧ ਕਰ ਰਹੇ ਨੇ। ਸੋ ਇਹ ਇਸ਼ੂ ਸੀ ਸਾਡਾ ਮੇਨ।
ਰਖੜਾ ਸਾਹਿਬ, ਸਿਗਨੇਚਰ ਕਿਹਨੇ ਕੀਤੇ ਸੀ? ਤੁਸੀਂ ਕਹਿੰਦੇ ਜਾਲੀ ਸਿਗਨੇਚਰ।
ਉਹਨਾਂ ਨੇ ਆਪ ਹੀ ਕੀਤੇ ਹੋਣਗੇ ਜੀ, ਜਿਹੜੇ ਪ੍ਰਧਾਨ ਸਾਹਿਬ ਨੇ ਉੱਥੇ, ਜਿਹੜੇ ਉਹ ਸਾਡੇ
ਕਿਹਨਾਂ ਨੇ ਜੀ?
ਬਨਗੜ ਕੁਲਵੰਤ ਸਿੰਘ
ਲੋਕਲ ਪ੍ਰਧਾਨ ਨੇ ਜਿਹੜੇ।
ਹੁਣ ਤੁਸੀਂ ਕੀ ਮੰਗ ਕਰ ਤੁਸੀਂ ਤੁਸੀਂ ਕੀ ਚਾਹੁੰਦੇ ਹੋ?
ਦੇਖੋ, ਅਸੀਂ ਅਸੀਂ ਇਹੀ ਮੰਗ ਕਰਦੇ ਹਾਂ, ਅਸੀਂ ਤਾਂ ਇਲੈਕਸ਼ਨ ਲੜਾਂਗੇ। ਜੇ ਸ਼੍ਰੋਮਣੀ ਅਕਾਲੀ ਦਲ ਨੇ ਉਹਨੂੰ ਟਿਕਟ ਦਿੱਤੀ ਹੈ, ਪੰਥਕ ਬੰਦੇ ਆ, ਤੇ ਇਲੈਕਸ਼ਨ ਲੜਾਂਗੇ, ਉਹਦੀ ਮਦਦ ਵੀ ਕਰਾਂਗੇ, ਫਾਈਨੈਂਸ਼ਲੀ ਮਦਦ ਵੀ ਕਰਾਂਗੇ, ਜਾ ਕੇ ਸਪੋਰਟ ਵੀ ਕਰਾਂਗੇ। ਤੇ ਦੇਖੋ, ਫੈਸਲਾ ਲੋਕਾਂ ਨੇ ਕਰਨਾ ਹੈ, ਫੈਸਲਾ ਲੋਕਾਂ ਨੇ ਕਰਨਾ, ਪਰ ਸਾਡੀ ਜਿੱਥੇ ਤੱਕ ਡਿਊਟੀ, ਅਸੀਂ ਡਿਊਟੀ ਨਿਭਾਵਾਂਗੇ। ਅਸੀਂ
ਰੱਖੜਾ ਸਾਹਿਬ, ਕੱਲ ਕੱਲ ਸਾਬਕਾ ਕੌਂ
ਸਰ ਸਰ ਤੁਸੀਂ ਜਿਹੜਾ ਹੈਗਾ ਨਹੀਂ, ਤਕੜੀ ਤਕੜੀ ਦੇ ਨਿਸ਼ਾਨ ਤੇ ਹੀ ਚੋਣ ਲੜੋਗੇ ਜੀ ਵੀ?
ਚੱਕੜੀ ਚੋਣ ਨਿਸ਼ਾਨ ਲੜਾਂਗੇ।
ਅੱਛਾ।
ਤੇ ਮੈਂ ਸਾਨੂੰ ਤਾਂ ਇਹੀ ਹੈਰਾਨਗੀ ਹੈ ਕਿ ਜਿਸ ਬੰਦੇ ਕੋਲੇ ਤੱਕੜੀ ਚੋਣ ਨਿਸ਼ਾਨ ਹੈ, ਸਾਹ ਸੁਖਬੀਰ ਸਿੰਘ ਬਾਦਲ ਉੱਥੇ
ਸਰ ਕੱਲ
ਉਹਦੇ ਵਿਰੁੱਧ ਲੜੋ।
ਵੀ ਵਿਰੁੱਧ ਉਹਦੇ ਵਿਰੋਧ 'ਚ ਪ੍ਰਚਾਰ ਕਰ ਰਹੇ ਨੇ, ਕੀ ਆਪਾਂ ਉਹਨਾਂ ਨੂੰ ਪ੍ਰਧਾਨ ਮੰਨਾਂਗੇ?
ਰਖੜਾ ਸਾਹਿਬ, ਕੱਲ ਕੌਂਸਲਰ ਸਾਬਕਾ ਮਿੰਟੇ ਨੇ ਦੋਸ਼ ਲਾਇਆ ਕਿ ਚੰਦੂਮਾਜਰਾ ਪਰਿਵਾਰ ਔਰ ਰਖੜਾ ਪਰਿਵਾਰ ਚਾਲੀ ਸਾਲ ਤੋਂ ਅਕਾਲੀ ਦਲ ਦੇ ਵਿੱਚ ਸੀ, ਉਹਨਾਂ ਨੇ ਆਪਣੀਆਂ ਪੂਰੀਆਂ ਚੰਬੀਆਂ ਚਲਾਈਆਂ, ਤੁਹਾਡੀ ਨਹੀਂ ਸੁਣੀ ਜਾਂਦੀ ਸੀ। ਉਹ ਕਹਿੰਦੇ ਹੁਣ ਪਾਰਟੀ ਨੂੰ ਛੱਡ ਕੇ ਗਏ ਆ ਤਾਂ ਇਹ ਵੀ ਬਹੁਤ ਇਹਨਾਂ ਨੇ ਬੀਜੇਪੀ ਦੇ ਨਾਲ ਹੀ ਰਲੇ ਪਏ ਆ। ਉਹ ਕਹਿੰਦੇ ਵੀ ਐਨ ਕੇ ਸ਼ਰਮਾ ਨੂੰ ਵੋਟ ਨਹੀਂ ਦੇਣੀ ਪਈ, ਬੀਜੇਪੀ ਦੇ ਨਾਲ ਰਲੇ ਪਏ ਆ ਰਖੜਾ ਪਰਿਵਾਰ ਔਰ ਚੰਦੂਮਾਜਰਾ ਪਰਿਵਾਰ।
ਬਿਲਕੁਲ ਠੀਕ ਗੱਲ ਹੈ। ਪਹਿਲੀ ਗੱਲ ਤਾਂ ਇਹ ਹੈ, ਮਿੰਟੇ ਦਾ ਮੇਰਾ ਕੋਈ ਜਵਾਬ ਦੇਣਾ ਬਣਦਾ ਨਹੀਂ ਹੈ। ਉਹ ਕੋਈ ਐਡਾ ਬੜਾ ਲੀਡਰ ਨਹੀਂ ਬਣ ਗਿਆ, ਉਹ ਤਾਂ ਆਵੇ ਬਾਗੀ ਸੀਗਾ, ਕਾਂਗਰਸ ਚੋਂ ਆਇਆ ਸੀਗਾ। ਪਰ ਜਿੱਥੇ ਤੱਕ ਤਾਂ ਬੀਜੇਪੀ ਦੀ ਬੀਜੇਪੀ ਦੀ ਸਾਥ ਸੁਖਬੀਰ ਸਿੰਘ ਬਾਦਲ ਦੀ ਹੁਣ ਤੱਕ ਸਾਂਝੇ ਰਹੀ ਹੈ, ਲਾਸਟ ਤੱਕ ਵੀ ਉਹ ਕਰਦਾ ਰਿਹਾ। ਸਾਡੀ ਭੈਣ ਉੱਥੇ ਮੰਤਰੀ ਰਹੀ ਹੈ, ਉਹਦੇ ਨਾਲ ਆ ਕੇ ਉਹਨਾਂ ਨੇ ਕੋਰ ਕਮੇਟੀ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਗਿਆ ਸੀ, ਮੈਂ ਅਮਿਤ ਸ਼ਾਹ ਕੋਲ ਵੀ ਗਿਆ ਸੀ, ਉਹ ਕਹਿੰਦੇ ਨੇ ਕਿ ਵੀ ਅੱਧੀਆਂ ਸੀਟਾਂ ਲੈਣੀਆਂ ਨੇ, ਤੁਸੀਂ ਕਿਸਾਨਾਂ ਦੇ ਉਲਟ ਬੋਲੋ, ਤੁਸੀਂ ਬੰਦੀ ਸਿੰਘਾਂ ਦੇ ਉਲਟ ਬੋਲੋ। ਇਹ ਗੱਲ ਹੋ ਨਹੀਂ ਸਕਦੀ, ਇਹ ਗੱਲ ਪੋਸੀਬਲ ਨਹੀਂ। ਜੇ ਗੱਲ ਹੋਈ ਸੀ ਤਾਂ ਉਹਨਾਂ ਨੂੰ ਆ ਕੇ ਕੋਰ ਕਮੇਟੀ ਦੇ ਵਿੱਚ ਗੱਲ ਕਰਨੀ ਚਾਹੀਦੀ ਸੀ, ਉਹਨਾਂ ਨੂੰ ਆ ਕੇ ਗੱਲ ਕਰਨੀ ਚਾਹੀਦੀ ਸੀ ਕਿ ਵੀ ਤੁਸੀਂ ਆਹ ਗੱਲ ਹੋਈ ਆ, ਆਪਾਂ ਕੀ ਕਹੀਏ। ਫਿਰ ਇਲੈਕਸ਼ਨ ਦੇ ਵਿੱਚ ਇਸ਼ੂ ਬਣਾਉਣਾ ਚਾਹੀਦਾ ਸੀ। ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਫਰਕ ਹੈ ਹੀ ਨਾ ਗੱਲ ਦੇ ਵਿੱਚ।
ਰਖੜਾ ਸਾਹਿਬ,
ਜਿੱਥੇ ਤੱਕ ਇੱਕ ਮਿੰਟ,
ਗੱਲ ਪੂਰੀ ਕਰੋ ਜੀ, ਕੰਟੀਨਿਊ।
ਕਰੋ ਜੀ, ਕਰੋ ਪੂਰੀ ਗੱਲ।
ਜਿੱਥੇ ਤੱਕ ਚਾਲੀ ਸਾਲ ਦੀ ਗੱਲ ਹੈ ਜਾਂ ਉਹਦੀ ਗੱਲ ਹੈ, ਮੈਨੂੰ ਅੱਜ ਪੱਚੀ ਸਾਲ ਹੋ ਗਏ ਪਾਰਟੀ ਦੇ ਵਿੱਚ।
ਪੱਚੀ ਸਾਲ ਦੇ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੈਨੂੰ ਬਹੁਤ ਜ਼ੋਰ ਦੇ ਕੇ ਲੈ ਕੇ ਆਏ ਸੀ ਪਾਰਟੀ ਦੇ ਵਿੱਚ। ਮੇਰਾ ਮਨ ਨਹੀਂ ਸੀ ਨਾ ਮੈਂ ਕਦੇ ਕੋਈ ਇਲੈਕਸ਼ਨ ਲੜੀ ਸੀ, ਉਸ ਤੋਂ ਪਹਿਲਾਂ ਮੈਂ ਕੋਈ ਕਦੇ ਇਲੈਕਸ਼ਨ ਲੜੀ ਨਹੀਂ ਸੀ। ਔਰ ਮੇਰਾ ਖਿਆਲ ਆ ਵੀ ਮੈਂ ਇਹ ਸਮਝਦਾ ਕਿ ਮੇਰੀ ਕੰਟਰੀਬਿਊਸ਼ਨ ਕੁਛ ਉਹਨਾਂ ਨਾਲੋਂ ਘੱਟ ਨਹੀਂ ਹੈ। ਹਰ ਮੋੜ ਦੇ ਉੱਤੇ ਪੂਰੀ ਮਦਦ ਕਰੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰੀ ਹੈ, ਜਿੱਥੇ ਜੋ ਹੁਕਮ ਲਾਉਂਦੇ ਰਹੇ ਉਹ ਅਸੀਂ ਪੂਰਾ ਕਰਦੇ ਰਹੇ। ਸਾਡੀ ਸ਼ਮੂਲੀਅਤ ਮੂਹਰਲੇ ਬੰਦਿਆਂ 'ਚ ਰਹੀ ਹੈ, ਚਾਹੇ ਉਹਨਾਂ ਨੇ ਸਾਨੂੰ ਫਾਈਨੈਂਸ਼ਲੀ ਕਿਹਾ, ਚਾਹੇ ਉਹਨਾਂ ਨੇ ਬੰਦੇ ਇਕੱਠੇ ਕਰਨ ਨੂੰ ਕਿਹਾ, ਜੋ ਵੀ ਕਿਹਾ। ਆਹ ਪਟਿਆਲੇ ਆਇਆਂ ਨੂੰ ਪੁੱਛ ਕੇ ਦੇਖੋ, ਜਦੋਂ ਬਾਦਲ ਸਾਹਿਬ ਇੱਥੇ ਮਿਊਨਿਸਪੈਲਿਟੀ ਦੀ ਇਲੈਕਸ਼ਨ ਸੀਗੀ, ਪੰਜ ਪੰਜ ਸੱਤ ਸੱਤ ਬੰਦਿਆਂ 'ਤੇ ਵੀ ਬਾਦਲ ਸਾਹਿਬ ਜਾਂਦੇ ਰਹੇ ਨੇ। ਅਸੀਂ ਉਹ ਇਕੱਠ ਕਰਦੇ ਰਹੇ ਹਾਂ। ਉਦੋਂ ਵੀ ਅਸੀਂ ਇੱਕ ਦੋ ਸੀਟਾਂ ਜਿੱਤੀਆਂ ਸੀ, ਜਦੋਂ ਕਿ ਸਾਰਾ ਪੰਜਾਬ ਹੀ ਆਪਾਂ ਪਿੱਛੇ ਰਹਿ ਗਏ ਸੀ। ਸੋ ਜਿੱਥੇ ਤੱਕ ਤਾਂ ਇਹ ਸਾਨੂੰ ਕੋਈ ਮਿੰਟੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਉਹ ਹੁਣ ਵੱਡਾ ਲੀਡਰ ਬਣ ਗਿਆ।
ਰੱਖੜਾ ਸਾਹਿਬ, ਕਿੰਨੇ ਸਾਬਕਾ ਐਮਐਲਏ ਤੁਹਾਡੇ ਸੰਪਰਕ ਦੇ ਵਿੱਚ ਹੈ? ਕਿੰਨੀ ਅਗਲੀ ਕੀ ਸਟ੍ਰੈਟਜੀ ਹੋਏਗੀ ਤੁਹਾਡੀ?
ਕਿੰਨੇ ਹਲਕਾ ਇੰਚਾਰਜ
ਕਿੰਨਾ ਹਲਕਾ ਇੰਚਾਰਜ ਨੇ ਅਗਰ ਪੰਜਾਬ ਦੀ ਗੱਲ?
ਕੋਈ ਨਵੇਂ ਬੰਦੇ ਵੀ ਜੁੜ ਰਹੇ ਨੇ ਜੀ ਨਾਲ ਹੋਰ।
ਇੱਕ ਮਿੰਟ ਸਰ, ਮੇਰਾ ਮਾੜਾ ਜਵਾਬ
ਇਹਦੀ ਕੋਈ ਗਿਣਤੀ ਨਹੀਂ ਹੋ ਸਕਦੀ। ਅਸੀਂ ਤਕਰੀਬਨ ਤਕਰੀਬਨ ਦਸ ਬੰਦੇ ਦਾ ਕੋਰ ਕਮੇਟੀ ਦੇ ਮੈਂਬਰ ਨੇ।
ਜੀ।
ਰੱਖੜਾ ਸਾਹਿਬ, ਰੱਖੜਾ ਸਾਹਿਬ, ਇੱਕ ਸਵਾਲ ਹੈ ਜੀ ਕਿ ਤੁਸੀਂ ਜਿਹੜੇ ਪ੍ਰਧਾਨ ਜੀ ਨੇ ਫੈਸਲਾ ਲਿੱਤਾ ਕਿ ਇਲੈਕਸ਼ਨਾਂ ਵਿੱਚ ਜਲੰਧਰ ਕਹਿੰਦੇ ਸਮਰਥਨ ਨਹੀਂ ਦਵਾਂਗੇ, ਕੀ ਤੁਸੀਂ ਪ੍ਰਧਾਨਗੀ ਦੇ ਇਸ ਫੈਸਲੇ ਤੋਂ ਸਹਿਮਤ ਹੋ ਕਿ ਨਹੀਂ ਸਹਿਮਤ ਹੋ? ਕਿ ਉਹਨਾਂ ਦੀ ਪ੍ਰਧਾਨਗੀ ਮੰਨਦੇ ਹੋ ਜਾਂ ਨਹੀਂ ਮੰਨਦੇ?
ਦੇਖੋ, ਜੇ ਜੇ ਅਸੀਂ ਮੰਨਦੇ ਹੋਈਏ ਫਿਰ ਤਾਂ ਅਸੀਂ ਉਹਦੇ ਨਾਲ ਹੀ ਕਹਿੰਦੇ ਵੀ ਅਸੀਂ ਬੀਐਸਪੀ ਦੇ ਕੈਂਡੀਡੇਟ ਦੀ ਸਪੋਰਟ ਕਰਦੇ ਹਾਂ। ਬੜੀ ਸਿੱਧੀ ਜਿਹੀ ਗੱਲ ਹੈ। ਫਿਰ ਤਾਂ ਅਸੀਂ ਸਿੱਧੇ ਕਹਿੰਦੇ ਨਾ ਕਿ ਵੀ ਪ੍ਰਧਾਨ ਨੇ ਕਹਿੰਦਾ ਅਸੀਂ ਮੰਨਦੇ ਹਾਂ। ਇਹ ਫੈਸਲਾ ਹੀ ਗਲਤ ਹੈ। ਜਾਂ ਤੱਕੜੀ ਨਾ ਮੰਨੀਏ ਅਸੀਂ, ਜਾਂ ਤਾਂ ਕਹੋ ਵੀ ਸਾਡਾ ਤੱਕੜੀ ਚੋਣ ਨਿਸ਼ਾਨ ਹੈ ਨਹੀਂ, ਸ਼੍ਰੋਮਣੀ ਅਕਾਲੀ ਦਲ ਹੈ ਨਹੀਂ।
ਹੁਣ ਇਲੈਕਸ਼ਨ ਤੋਂ ਪਹਿਲਾਂ ਬੀਐਸਪੀ ਨਾਲ ਸਮਝੌਤਾ ਤੋੜਿਆ।
ਰਖੜਾ ਸਾਹਿਬ, ਫਿਰ ਅੰਮ੍ਰਿਤਪਾਲ ਔਰ ਸਰਬਜੀਤ ਦੇ ਪਰਿਵਾਰ ਨਾਲ ਜਾਂ ਉਹਨਾਂ ਦੇ ਹੋਰ ਮੈਂਬਰ ਨਾਲ ਗੱਲਬਾਤ ਹੋਈ ਹੈ? ਜਿਵੇਂ ਚੰਦੂ ਮਾਜਰਾ ਸਾਹਿਬ ਕਹਿ ਰਹੇ ਸੀ ਕਿ ਨਾਲ ਲੈ ਕੇ ਤੁਰਾਂਗੇ ਅਸੀਂ ਉਹਨਾਂ ਨੂੰ, ਤੇ ਅੱਜ ਡਿਬਰੂਗੜ੍ਹ ਜੇਲ੍ਹ ਤੋਂ ਕੁਲਵੰਤ ਸਿੰਘ ਕੋਕੇ ਨੇ ਵੀ ਕਹਿਤਾ ਕਿ ਮੈਂ ਰੌਂਕੇ ਕਿ ਮੈਂ ਬਰਨਾਲਾ ਤੋਂ ਬਾਈ ਇਲੈਕਸ਼ਨ ਲੜਾਂਗਾ।
ਪ੍ਰਧਾਨ ਮੰਤਰੀ ਵੱਜ ਗਏ ਨੇ।
ਦੇਖੋ, ਅਸੀਂ ਸਾਰੇ ਬੰਦੇ ਚਾਹੁੰਦੇ ਸੀ ਕਿ ਉੱਥੇ ਕੋਈ ਕੈਂਡੀਡੇਟ ਨਾ ਖੜਾ ਹੋਵੇ, ਸਾਰਾ ਪੰਜਾਬ ਚਾਹੁੰਦਾ ਸੀ।
ਨਹੀਂ, ਰੌਂਕੇ ਨੇ ਕਿਹਾ। ਹੂੰ
ਇੱਕ ਸਾਡਾ ਵੋ- ਘੱਟ ਵੋਟਾਂ ਪੈਣ ਦਾ ਇੱਕ ਇਹ ਵੀ ਵੱਡਾ ਕਾਰਨ ਹੈ ਕਿ ਅਸੀਂ ਉਹਨਾਂ ਦੇ ਮੁਕਾਬਲੇ 'ਚ ਸ਼੍ਰੋਮਣੀ ਕਮੇਟੀ ਉਹਨਾਂ ਦੇ ਕੇਸ ਲੜੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦੇ ਭੇਜੇ, ਖਰਚਾ ਕੀਤਾ। ਅੱਜ ਅਸੀਂ ਕਹਿਣ ਲੱਗੇ ਕਿ ਜੀ ਉਹ ਏਜੰਸੀਆਂ ਦੇ ਬੰਦੇ ਨੇ। ਸਾਹਿਬ ਪ੍ਰਧਾਨ ਸਾਹਿਬ ਉੱਥੇ ਕਾਂਗਰਸ ਦੇ ਜਿੰਨਾ ਮਰਜ਼ੀ ਖਿਲਾਫ ਬੋਲਦੇ, ਆਪ ਦੇ ਜਿੰਨਾ ਮਰਜ਼ੀ ਖਿਲਾਫ ਬੋਲਦੇ, ਪਰ ਜਾ ਕੇ ਉਹਦੇ ਖਿਲਾਫ ਬੋਲਣਾ ਇਹ ਮੈਂ ਨਹੀਂ ਸਮਝਦਾ ਕਿ ਅਸੀਂ ਚੰਗੀ ਗੱਲ ਕੀਤੀ ਹੈ। ਅਸੀਂ ਸਾਰੇ ਨਹੀਂ ਸੀ ਚਾਹੁੰਦੇ, ਅਸੀਂ ਤਾਂ ਇਹ ਚਾਹੁੰਦੇ ਸੀ ਕਿ ਉਹ ਦੋ ਸੀਟਾਂ ਛੱਡ ਦਿੱਤੇ ਜਾਣ, ਕਿਉਂਕਿ ਦੋਏ ਬੰਦੇ ਪੰਥਕ ਨੇ। ਬੰਦੀ ਸਿੰਘਾਂ ਦੀ ਰੋਜ਼ ਗੱਲ ਕਰਦੇ ਹਾਂ ਅਸੀਂ, ਬੰਦੀ ਸਿੰਘਾਂ ਨੂੰ ਛਡਾਉਣ ਦੀ ਗੱਲ ਕਰਦੇ ਹਾਂ। ਸਾਹਿਬ ਬੇਅੰਤ ਸਿੰਘ ਦੀ ਕੁਰਬਾਨੀ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਮਿਸਾਲ ਹੋਣੀ ਹੈ।
ਹੁਣ ਜਲੰਧਰ ਉਹਨਾਂ ਨੂੰ ਨਾਲ ਲੈ ਕੇ ਤੁਰੋਗੇ? ਹੋਈ ਹੈ ਗੱਲਬਾਤ ਕੋਈ?
ਦੇਖੋ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕੀਤੀ ਹੈ, ਉਹ ਬੀਬੀ ਨੇ ਬੇਨਤੀ ਕੀਤੀ ਹੈ ਕਿ ਮੈਂ ਤਾਂ ਚਾਹੁੰਦੀ ਹਾਂ ਵੀ ਸਾਰੇ ਬੰਦੇ ਆਉਣ।
ਅਸੀਂ ਵੀ ਚਾਹੁੰਦੇ ਵੀ ਸਾਰੇ ਬੰਦੇ ਲੱਗਣ, ਜੋ ਜਿਹੜੇ ਬੰਦੇ ਪੰਥਕ ਨੇ, ਪੰਥ ਦੀ ਮਦਦ ਕਰਦੇ ਨੇ, ਉਹ ਸਾਡੇ ਨਾਲ ਲੱਗਣ, ਸਾਡੇ ਨਾਲ ਜੁੜਨ ਤੇ ਅਸੀਂ ਉਹ ਸੀਟ ਜਿੱਤੀਏ।
ਤੇ ਜੇ ਬਾਈ ਇਲੈਕਸ਼ਨ 'ਚ ਉਹ ਖੜੇ ਹੁੰਦੇ ਆ, ਤੁਸੀਂ ਸਾਥ ਦਿਓਗੇ?
ਰਖੜਾ ਸਾਹਿਬ।
ਮਜੀਠੀਆ ਸਾਹਿਬ ਨਾਲ ਗੱਲ ਹੋਈ ਹੈ, ਉਹ ਪਰਿਵਾਰ ਨਾਲ ਜਾਣਗੇ ਕਿ ਅਕਾਲੀ ਦਲ ਦੇ ਨਾਲ ਜਾਣਗੇ?
ਦੇਖੋ, ਮਜੀਠੀਆ ਸਾਹਿਬ ਨਾਲ ਮੇਰੀ ਕਦੇ ਕੋਈ ਗੱਲ ਹੋਈ ਨਹੀਂ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ। ਉਹ ਉਹ ਚੁੱਪ ਨੇ ਬੜੇ ਚਿਰ ਦੇ, ਨਾ ਉਹ ਸਾਡੇ ਨਾਲ ਨੇ ਨਾ ਉਧਰ ਨੇ। ਪਰ ਗੱਲ ਜੇ ਉਹ ਸਭ ਤੋਂ ਨੇੜੇ ਦੇ ਰਿਸ਼ਤੇਦਾਰੀ ਉਹਨਾਂ ਦੀ, ਅਸਲ ਦੇਖੀਏ ਤਾਂ ਦੋ ਬੰਦਿਆਂ ਦੀ ਰਿਸ਼ਤੇਦਾਰੀ ਸਭ ਤੋਂ ਵੱਧ ਨੇੜੇ ਹੈ। ਇੱਕ ਆਦੇਸ਼ ਪ੍ਰਤਾਪ ਦੀ ਹੈ, ਆਦੇਸ਼ ਪ੍ਰਤਾਪ ਤਾਂ ਅਸੀਂ ਪਾਰਟੀ ਤੋਂ ਬਾਹਰ ਕੱਢਤਾ।
ਕੀ ਲੱਗਦਾ ਜੀ ਮਜੀਠੀਆ ਸਾਹਿਬ?
ਮਜੀਠੀਆ ਸਾਹਿਬ ਦਾ ਹੁਣ ਦੇਖਦੇ ਹਾਂ ਕੀ ਹੁੰਦਾ।
ਰਖੜਾ ਸਾਹਿਬ, ਗੱਲ ਚੱਲ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਬੀਬੀ ਖਾਲੜਾ ਪ੍ਰਧਾਨ ਬਣਨ ਦੀ ਜੋ ਇੱਛਾ ਜ਼ਾਹਿਰ ਕੀਤੀ ਤੁਹਾਡੇ ਵਿੱਚੋਂ, ਲੱਗ ਰਿਹਾ ਤੁਹਾਨੂੰ ਕਿ ਇਹ ਗੱਲ ਸੱਚ ਆਈ ਹੈ ਇਹਦੇ ਵਿੱਚ?
ਦੇਖੋ, ਇਹਦਾ ਟਾਈਮ ਦੱਸੂਗਾ। ਟਾਈਮ ਤੋਂ ਪਹਿਲਾਂ ਕੋਈ ਗੱਲ ਕਰਨੀ ਵੀ ਔਖੀ ਹੁੰਦੀ ਹੈ। ਸਾਰੇ ਬੈਠ ਕੇ ਪ੍ਰਿੰਸੀਪਲੀ ਸਲਾਹ ਕਰਾਂਗੇ ਕਿ ਕੀ ਹੋਣਾ। ਸਾਡੇ ਕਹਿਣ ਨਾਲ ਨਹੀਂ ਹੋਣਾ। ਅੱਗੋਂ ਜਿਹਨੇ ਪ੍ਰਧਾਨ ਬਣਨਾ ਹੈ ਜਾਂ ਹੋਣਾ ਕਿ ਉਹ ਵੀ ਮੰਨਦਾ। ਕਈ ਵਾਰ ਤੁਸੀਂ ਕਹਿੰਦੇ ਹੋ, ਉਹ ਨਹੀਂ ਮੰਨਦਾ, ਬਣ ਵੀ ਹੁੰਦਾ। ਜਿੰਨਾ ਚਿਰ ਫੈਸਲਾ ਹੋ ਨਹੀਂ ਜਾਂਦਾ, ਓਨਾ ਚਿਰ ਉਹ ਟਾਈਮ ਤੋਂ ਪਹਿਲਾਂ ਗੱਲ ਕਰਨੀ ਬਹੁਤ ਔਖੀ ਹੁੰਦੀ ਹੈ।
ਰਖੜਾ ਸਾਹਿਬ, ਲੱਗਦਾ ਹੈ ਵੀ
ਤੁਹਾਨੂੰ ਕਰਦੇ ਆ ਮੀਟਿੰਗ ਦੇ ਵਿੱਚ ਬੁਲਾਉਂਦੇ ਨੇ, ਤੁਹਾਡੇ ਨਾਲ ਮੀਟਿੰਗ ਕਰਦੇ ਆ, ਕੀ ਤੁਸੀਂ ਉਸ ਮੀਟਿੰਗ 'ਚ ਜਾਓਗੇ? ਕਿਉਂਕਿ ਤੁਸੀਂ ਪਾਰਟੀ ਪ੍ਰਧਾਨ ਨੂੰ ਬਾਹਰ ਕੱਢਣ ਦਾ ਏਜੰਡਾ ਚੱਕਿਆ ਹੋਇਆ। ਅਗਰ ਸੁਖਬੀਰ ਸਿੰਘ ਬਾਦਲ ਤੁਹਾਨੂੰ ਆਫਰ ਕਰਦੇ ਆ ਕਿ ਆਓ ਆਪਾਂ ਬੈਠ ਕੇ ਮੀਟਿੰਗ ਕਰਦੇ ਆ, ਬੈਠ ਕੇ ਸਲਾਹ ਕਰਦੇ ਆ, ਕੀ ਤੁਸੀਂ ਉਸ ਮੀਟਿੰਗ 'ਚ ਜਾਓਗੇ ਜਾਂ ਨਹੀਂ ਜਾਓਗੇ?
ਬਿਲਕੁਲ ਜਾਵਾਂਗੇ, ਬੈਠਾਂਗੇ, ਗੱਲ ਕਰਾਂਗੇ, ਜੋ ਪ੍ਰਿੰਸੀਪਲ ਦੀ ਗੱਲ ਹੈ। ਦੇਖੋ, ਪੰਦਰਾਂ ਤੋਂ ਬਾਅਦ ਅਸਲ ਤਾਂ ਆਪਾਂ ਦੇ ਸੱਤ ਤੋਂ ਬਾਅਦ ਹੀ ਬਾਰਾਂ 'ਚ ਵੀ ਸਾਡੀ ਵੋਟ ਘਟੀ। ਸਾਹ ਸੁਖਬੀਰ ਸਿੰਘ ਬਾਦਲ ਅੱਠ ਦੇ ਵਿੱਚ ਪ੍ਰਧਾਨ ਬਣੇ ਸੀ। ਬਾਰਾਂ ਚਲੋ ਫਿਰ ਸਾਡੀ ਜਿੱਤ ਕੇ ਸਰਕਾਰ ਬਣ ਗਈ। ਸਤਾਰਾਂ ਦੇ ਵਿੱਚ ਆ ਕੇ ਅਸੀਂ ਬਿਲਕੁਲ ਥੱਲੇ ਆ ਗਏ, ਚੌਦਾਂ ਸੀਟਾਂ ਆਈਆਂ ਸਾਡੀਆਂ। ਢੀਂਡਸਾ ਸਾਹਿਬ ਨੇ ਉਦੋਂ ਇਹੀ ਗੱਲ ਕਹੀ ਸੀ ਕਿ ਸਾਹ ਸੁਖਬੀਰ ਸਿੰਘ ਬਾਦਲ ਤੁਸੀਂ ਛੱਡ ਦਿਓ, ਵੱਡੇ ਬਾਦਲ ਸਾਹਿਬ ਨੂੰ ਪ੍ਰਧਾਨ ਬਣਾ। ਮੇਰਾ ਖਿਆਲ ਤਾਂ ਕੋਈ ਫਰਕ ਨਹੀਂ ਸੀ, ਵੱਡੇ ਬਾਦਲ ਸਾਹਿਬ ਪਾਰਟੀ ਵਧੀਆ ਚਲਾ ਸਕਦੇ ਸੀ, ਵਧੀਆ ਕੰਮ ਕਰ ਸਕਦੇ ਸੀ, ਉਹ ਗੱਲ ਮੰਨ ਲੈਣੀ ਸੀ ਚਾਹੀਦੀ ਸੀ, ਪਰ ਨਹੀਂ ਮੰਨੇ। ਸਾਡੇ ਚੋਂ ਕਈ ਬੰਦੇ ਵੀ ਕਹਿੰਦੇ ਰਹੇ ਵੀ ਨਹੀਂ ਜੀ। ਉਹਦੇ ਨਾਲ ਹੀ ਸਤਾਰਾਂ ਤੋਂ ਬਾਅਦ ਉੱਨੀ ਦੀ ਗੱਲ ਕਰ ਲਈਏ, ਉੱਨੀ 'ਚ ਸਾਡਾ ਹੋਰ ਮਾੜਾ ਹਾਲ ਹੋ ਗਿਆ। ਉੱਨੀ ਤੋਂ ਬਾਅਦ ਦੇ ਵਿੱਚ ਆ ਬਾਈ ਇਲੈਕਸ਼ਨ ਆਈ, ਇਹ ਉਦੋਂ ਅਗਲੀ ਸੰਗਰੂਰ ਆਈ ਹੈ। ਉਦੋਂ ਅਸੀਂ ਸਾਰੇ ਜਿਹੜੇ ਜਿੰਨੇ ਮੇਨ ਬੰਦੇ ਅਸੀਂ ਕੋਰ ਕਮੇਟੀ ਦੇ ਹਾਂ, ਤਕਰੀਬਨ ਸਾਰੇ ਆਹ ਜਿਹੜੇ ਪ੍ਰਧਾਨ ਸਾਹਿਬ ਨੇ ਸਾਡੇ ਸ਼੍ਰੋਮਣੀ ਕਮੇਟੀ ਦੇ, ਇਹ ਵੀ ਗਏ ਸਾਡੇ ਨਾਲ। ਅਸੀਂ ਸਾਰਿਆਂ ਨੇ ਕਿਹਾ ਵੀ ਪ੍ਰਧਾਨ ਸਾਹਿਬ, ਆਪਾਂ ਬਹੁਤ ਬੁਰੀ ਤਰ੍ਹਾਂ ਹਾਰ ਗਏ ਹਾਂ, ਤੁਸੀਂ ਟੈਂਪਰੇਰੀ ਛੱਡ ਦਿਓ। ਸੰਗਰੂਰ ਦੀ ਇਲੈਕਸ਼ਨ ਆਪਾਂ ਬੁਰੀ ਤਰ੍ਹਾਂ ਹਾਰਾਂਗੇ, ਆਪਣੀ ਕੋਈ ਪੋਜੀਸ਼ਨ ਹੈ ਨਹੀਂ ਉੱਥੇ, ਲੋਕਾਂ ਦਾ ਮੋਹ ਟੁੱਟ ਗਿਆ। ਜੇ ਤੁਸੀਂ ਕਹੋਗੇ ਅਸੀਂ ਸੰਗਰੂਰ ਦੀ ਇਲੈਕਸ਼ਨ ਤੋਂ ਬਾਅਦ ਤੁਹਾਡੀ ਗੱਲ 'ਚ ਹਾਰ ਪਾ ਦੇਂਗੇ। ਉਹ ਕਹਿਣ ਲੱਗੇ ਵੀ ਨਹੀਂ, ਜੇ ਮੈਂ ਚੱਲਿਆ ਮੈਂ ਪੱਕਾ ਹੀ ਚੱਲਿਆ, ਮੈਨੂੰ ਕੋਈ।